ਬਹੁਤ ਸੋਹਣੀ ਹੈ। ਮੈਂ ਜ਼ਿੰਦਗੀ ਬਾਰੇ ਚਾਰ ਲਾਈਨਾਂ ਲਿਖੀਆਂ ਨੇ, ਜਰਾ ਗੌਰ ਫਰਮਾਇਓ ਕਿ ਬਾਬਾ ਜੀ ਜਿੰਦਗੀ ਤੂੰ ਬਹੁਤ ਸੋਹਣੀ ਹੈ ਤੇ ਬਹੁਤ ਖੂਬਸੂਰਤ ਹੈ। ਬਹੁਤ ਚੰਗੇ ਮਾੜੇ ਸਮੇਂ ਤੇਰੇ ਚ ਆਏ, ਜਿਨ੍ਹਾਂ ਨੂੰ ਆਪਣਾ ਬਣਾਇਆ ਉਹ ਬੇਗਾਨੇ ਹੋ ਗਏ, ਜਿਹੜਾ ਹੱਕ ਸੀ ਉਹ ਪਰਾਏ ਖਾ ਗਏ। ਜਦੋਂ ਮਸ਼ਹੂਰ ਹੋਏ ਦੁਸ਼ਮਣ ਵਧ ਗਏ, ਜਦੋਂ ਫਲ ਲੱਗਿਆ ਲੋਕਾਂ ਨੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਲੋਕ ਵੱਟੇ ਉਸੇ ਬੇਰੀ ਨੂੰ ਮਾਰਦੇ ਨੇ ਜਿਹਨੂੰ ਫਲ ਪੈਂਦਾ ਹੈ, ਉਸੇ ਦਰਖਤ ਨੂੰ ਵੱਟੇ ਪੈਂਦੇ ਨੇ, ਦੂਜੇ ਤੋਂ ਕੀ ਲੈਣਾ ਕਿਸੇ ਨੇ। ਜਦੋਂ ਬੂਰ ਪਿਆ, ਫਲ ਲੱਗਿਆ ਤਾਂ ਲੋਕਾਂ ਨੇ ਬਾਬਾ ਜੀ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਕੁਝ ਆਰਾਮ ਕਰਨ ਦਾ ਮੌਕਾ ਆਇਆ ਤਾਂ ਬੁਢਾਪਾ ਆ ਗਿਆ। ਜਦੋਂ ਬੁਢਾਪਾ ਆ ਗਿਆ, ਮਲਕੁਲ ਮਲਕੁਲ ਮੌਤ, ਮੌਤ ਦਾ ਫਰਿਸ਼ਤਾ ਗੇੜੇ ਮਾਰਨ ਲੱਗ ਗਿਆ, ਆਨੀ ਬਾਨੀ ਬਿਮਾਰੀਆਂ ਸ਼ੁਰੂ ਹੋ ਗਈਆਂ, ਕਦੇ ਬੀਪੀ ਘਟ ਗਿਆ, ਕਦੇ ਸ਼ੂਗਰ ਵਧ ਗਈ, ਕਿਉਂਕਿ ਉਹ ਆਪਦਾ ਨਾਂ ਤਾਂ ਲਾਉਂਦਾ ਨਹੀਂ, ਬੰਦੇ ਨੂੰ ਬਿਮਾਰੀਆਂ ਨਾਲ ਮਾਰਦਾ ਨਾ, ਕਿਸੇ ਨਾ ਕਿਸੇ ਬਹਾਨੇ ਮਾਰਦਾ, ਫਿਰ ਤਾਂ ਲੋਕ ਕਹਿਣਗੇ ਰੱਬ ਨੇ ਬੰਦਾ ਮਾਰਤਾ, ਬਿਮਾਰੀਆਂ ਲਾ ਦਿੰਦਾ ਉਹਨੂੰ, ਥੋੜ੍ਹਾ ਥੋੜ੍ਹਾ ਨੇੜੇ ਲੈ ਜਾਣ ਲੱਗ ਜਾਂਦਾ ਹੈ। ਫਿਰ ਜਦੋਂ ਅੱਛਾ ਜੇ ਅਸੀਂ ਬੇਫਿਕਰ ਹੁੰਦੇ ਆ ਤਾਂ ਵੀ ਮਰਦੇ ਆ, ਰੱਬ ਨੇ ਫੜ ਲੈਣਾ, ਉਹਦੇ ਮੱਥੇ ਵੀ ਲੱਗਣਾ। ਜੇ ਅਸੀਂ ਕਿਸੇ ਦਾ ਹੱਕ ਮਾਰਦੇ ਹਾਂ ਜਾਂ ਕਿਸੇ ਨਾਲ ਮਾੜੀ ਕਰਦੇ ਹਾਂ ਤਾਂ ਅਮਲ ਤੇ ਅਮਾਲ ਵੀ ਚਾਹੀਦੇ ਨੇ, ਪਾਰ ਵੀ ਲੰਘਣਾ। ਪਰ ਫਿਰ ਵੀ ਜ਼ਿੰਦਗੀ ਤੂੰ ਬਹੁਤ ਸੋਹਣੀ ਹੈ ਤੇ ਬਹੁਤ ਸੋਹਣੀ ਲੰਘੀ ਤੇ ਲੰਘ ਰਹੀ ਹੈ, ਪਰ ਅਫਸੋਸ Dilshad jamalpuri ਨੂੰ ਰੁਝੇਵਿਆਂ ਦੇ ਵਿੱਚੋਂ ਤੈਨੂੰ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ। ਜ਼ਿੰਦਗੀ ਇੰਨੇ ਰੁਝੇਵੇਂ ਰਹੇ ਕਿ ਤੈਨੂੰ ਮਿਲਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ, ਪਰ ਫਿਰ ਵੀ ਤੂੰ ਬਹੁਤ ਸੋਹਣੀ ਹੈ, ਬਹੁਤ।